ਸਤਿ ਸ੍ਰੀ ਅਕਾਲ। ਇਸ ਵੇਲੇ ਤੁਹਾਡੇ ਨਾਲ ਲਾਈਵ ਹੋਏ ਆ। ਲਾਈਵ ਹੋਣ ਦਾ ਕਾਰਨ ਕੀ ਹੈ, ਇਹ ਵੀ ਦੱਸਾਂਗੇ। ਪਹਿਲਾਂ ਜੁੜਦੇ ਹਾਂ ਆਪਾਂ ਵੱਧ ਤੋਂ ਵੱਧ, ਕਿਉਂਕਿ ਅੱਜ ਅਸੀਂ ਜਿਸ ਵੀਰ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦੇ ਨਾਲ ਮਿਲਾਉਣ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਇੱਕ ਵਾਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ, ਕਿਉਂਕਿ ਆਵਾਜ਼ ਜਿਹੜੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜਾਂ ਜਿਹੜੇ ਵੀਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਮੀਦ ਇਹ ਹੈ ਕਿ ਕਮੈਂਟ ਤੁਸੀਂ ਜ਼ਰੂਰ ਕਰੋਗੇ ਕਿ ਆਵਾਜ਼ ਜਿਹੜੀ ਹੈ ਉਹ ਕਿੱਦਾਂ ਦੀ ਲੱਗੀ, ਕਿਉਂਕਿ ਸਾਨੂੰ ਸਾਰਿਆਂ ਦੇ ਜਿਹੜੇ ਕੀ ਹੈ ਚਹੇਤੇ ਕਹਿ ਲਈਏ, ਸਾਡੇ ਸਾਰਿਆਂ ਦੇ ਫੇਵਰਟ, ਮੇਰੇ ਤੇ ਹੈ ਕਿਉਂਕਿ ਮੈਂ I am a big fan of Sidhu Moosewala. ਤਾਂ ਸਿੱਧੂ ਮੂਸੇਵਾਲਾ ਦੀ ਆਵਾਜ਼ ਦੀ ਝਲਕ ਜਿਹੜੀ ਹੈ, ਆਵਾਜ਼ ਦੀ ਜਿਹੜੀ ਹੂਬਹੂ ਕਹਿ ਦਾਂਗੇ, ਇੱਕ ਝਲਕ ਜਿਹੜੀ ਹੈ ਉਹ ਇਸ ਨੌਜਵਾਨ ਦੇ ਵਿੱਚੋਂ ਮਿਲਦੀ ਹੈ। ਪਲੱਸ 2 ਚ ਪੜ੍ਹਦਾ ਮੁੰਡਾ, ਆਰਥਿਕ ਹਾਲਾਤ ਇੰਨੇ ਜ਼ਿਆਦਾ ਵਧੀਆ ਨਹੀਂ ਹੈਗੇ, ਕੋਸ਼ਿਸ਼ ਜਿਹੜੀ ਹੈ ਉਹ ਕਰ ਰਿਹਾ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਦੀ ਆਵਾਜ਼ ਸੁਣੀਏ ਔਰ ਜੇਕਰ ਸਾਨੂੰ ਇਸ ਦੀ ਆਵਾਜ਼ ਸੋਹਣੀ ਲੱਗੇ ਤਾਂ ਫਿਰ ਉਸ ਨੂੰ ਸ਼ੇਅਰ ਜ਼ਰੂਰ ਕਰੀਏ, ਕਮੈਂਟ ਜ਼ਰੂਰ ਕਰੀਏ। ਤਾਂ ਬਈ ਕਮੈਂਟ ਜ਼ਰੂਰ ਕਰਿਆ ਜੇ, ਕਿਉਂਕਿ ਤੁਸੀਂ ਜੋ ਸ਼ੇਅਰ ਕਰੋਗੇ, ਜੋ ਕਮੈਂਟ ਕਰੋਗੇ, ਉਹ ਇਸ ਨੌਜਵਾਨ ਨੂੰ ਹੱਲਾਸ਼ੇਰੀ ਮਿਲੂਗੀ ਅੱਗੇ ਆਉਣ ਦੇ ਲਈ। ਤਾਂ ਬਾਹਲੀ ਦੇਰ ਨਹੀਂ ਕਰਦੇ, ਲਾਈਵ ਦੇ ਵਿੱਚ ਹੀ ਅੱਜ ਅਸੀਂ ਤੁਹਾਨੂੰ ਹੁਣ ਜਿਹੜਾ ਹੈਗਾ ਮਿਲਾਉਂਦੇ ਆ ਇੱਕ ਨੌਜਵਾਨ ਸ਼ਖਸ ਦੇ ਨਾਲ। ਜੀ ਬਾਈ ਜੀ, ਕੀ ਨਾਂ ਹੈ ਜੀ ਆਪਣਾ?
ਹਰਮਨ ਕੰਬੋਜ।
ਹਰਮਨ ਜੀ, ਕਿੰਨੀ ਉਮਰ ਹੈ ਆਪਣੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
16 ਈਅਰ ਓਲਡ ਮੈਂ, ਮਤਲਬ ਏਜ ਹੈ ਮੇਰੀ, ਤੇ ਮੈਂ ਪਲੱਸ 2 ਕਲਾਸ 'ਚ ਪੜ੍ਹਦਾ, ਫਿਰੋਜ਼ਪੁਰ ਤੋਂ ਆ ਜੀ ਮੈਂ।
ਫਿਰੋਜ਼ਪੁਰ।
ਹਾਂਜੀ।
ਅੱਛਾ, ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਮਰਹੂਮ ਗਾਇਕ ਸਾਡੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਬਾਪੂ ਬਲਕੌਰ ਸਿੰਘ ਹੁਣਾਂ ਦੇ ਨਾਲ ਖੜ ਕੇ ਬਾਪੂ ਗਾਣਾ ਜਿਹੜਾ ਗਾਇਆ ਸੀ, ਇਹ ਉਹੀ ਸ਼ਖਸ ਹੈ ਜੋ ਕਿ ਇਸ ਟਾਈਮ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਤਾਂ ਉਹ ਆਵਾਜ਼ ਜਿਹੜੀ ਹੈ ਹੂਬਹੂ ਲੱਗੀ, ਤਾਂ ਮੈਂ ਹਰਮਨ ਨੂੰ ਰਿਕੁਐਸਟ ਕਰਕੇ ਆਪਦੇ ਕੋਲੇ ਬੁਲਾਇਆ ਕਿ ਹਰਮਨ, ਇੱਕ ਵਾਰ ਜ਼ਰੂਰ ਆਪਾਂ ਇੱਕ ਲਾਈਵ ਹੋਣਾ ਹੈ। ਔਰ ਕਿਉਂਕਿ ਮੈਂ because personally ਮੈਂ ਸਿੱਧੂ ਮੂਸੇਵਾਲਾ ਜੀ ਦਾ ਬੜਾ ਵੱਡਾ ਫੈਨ ਆ, ਤਾਂ ਇਸ ਲਈ ਬੁਲਾਇਆ। ਤਾਂ ਵੀਰ ਕੋਲੋਂ ਆਪਾਂ ਸਿੱਧੂ ਮੂਸੇਵਾਲਾ ਜੀ ਦਾ ਗਾਣਾ ਜ਼ਰੂਰ ਕਹਾਂਗੇ, ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਹ ਗਾਣਾ ਔਰ ਤੁਸੀਂ ਕਮੈਂਟ ਕਰਨੇ ਆ ਉਸ ਤੇ ਔਰ ਦੱਸਣਾ ਹੈ ਕਿੱਦਾਂ ਲੱਗਾ। ਹਰਮਨ ਜੀ, ਕਿਹੜਾ ਗਾਣਾ ਸਿੱਧੂ ਮੂਸੇਵਾਲਾ ਜੀ ਦਾ ਜਿਹੜਾ ਤੁਹਾਨੂੰ ਤੁਹਾਡਾ ਫੇਵਰਟ ਹੋਵੇ ਕੋਈ?
ਸੈਡ ਚੋਂ ਤਾਂ ਐਵਰੀਬਾਡੀ ਹਰਟਸ।
ਚਲੋ, ਅਸੀਂ ਚਾਹਾਂਗੇ ਕਿ ਤੁਸੀਂ ਸੁਣਾਓ ਫਿਰ ਸਾਨੂੰ।
ਜ਼ਰੂਰ। ਆਸੇ ਪਾਸੇ ਮੇਲੇ ਨੇ ਪਰ ਫੀਲ ਅਲੋਨ ਕਰਾਂ, ਹੁਣ ਫੋਨ ਤਾਂ ਦੋ ਦੋ ਨੇ ਪਰ ਕਿਹਨੂੰ ਫੋਨ ਕਰਾਂ। ਸਭ ਕੁਝ ਤਾਂ ਹੋ ਗਿਆ ਏ, ਤੈਨੂੰ ਕੀ ਨਹੀਂ ਹੋ ਲੱਗਦਾ, ਬਾਕੀ ਤਾਂ ਖੈਰ ਕੁੜੇ ਨੀ ਮੇਰਾ ਜੀ ਨਹੀਂ ਓ ਲੱਗਦਾ। ਬਾਕੀ ਤਾਂ ਖੈਰ ਕੁੜੇ ਮੇਰਾ ਜੀ ਨਹੀਂ ਓ ਲੱਗਦਾ, ਬਾਕੀ ਤਾਂ ਖੈਰ ਕੁੜੇ ਨੀ ਮੇਰਾ ਜੀ ਨਹੀਂ ਓ ਲੱਗਦਾ। ਹੋ ਚਿੱਤ ਕਰੇ ਕਹਿ ਦਾਂ ਇੱਕੋ ਟੋਕ 'ਚ, ਹੋ ਚਿੱਤ ਕਰੇ ਰਲ ਜਾਵਾਂ ਖਾਕ 'ਚ, ਹੋ ਦਿਲ ਵਿੱਚ ਦਰਦ ਈ ਅੰਤਾਂ ਦਾ, ਸੁਸਾਈਡਲ ਥੌਟ ਨੇ ਦਿਮਾਗ 'ਚ। ਹੋ ਚਿੱਤ ਨਾ ਕੋਈ ਕਰਦਾ ਬੁਲਾਉਣ ਨੂੰ, ਹਾਂ ਚਿੱਤ ਨੀ ਉਹ ਕਰਦਾ ਜਿਉਣ ਨੂੰ, ਹਾਂ ਜ਼ਿੰਦਗੀ ਜੀ ਚੰਗੀ ਨਹੀਂ ਉਹ ਲੱਗਦੀ, ਪਤਾ ਨਹੀਂ ਕੀ ਚੱਲੇ ਕਲੋਕ 'ਚ। ਤੂੰ ਦਿਲ ਦੇ ਨੇੜੇ ਐ ਤਾਂ ਦੱਸਦਾ ਰਹਿਣਾ ਆ, ਕੋਈ ਵੀਕ ਨਾ ਸਮਝ ਲਵੇ ਤਾਂ ਹੱਸਦਾ ਰਹਿਣਾ ਆ। ਸਭ ਇੰਨਾ ਜ਼ਿਆਦੇ ਐ ਭੋਰਾ ਵੀ ਨਹੀਂ ਹੋ ਲੱਗਦਾ, ਬਾਕੀ ਤਾਂ ਖੈਰ ਕੁੜੇ ਨੀ ਮੇਰਾ ਜੀ ਨਹੀਂ ਓ ਲੱਗਦਾ। ਬਾਕੀ ਤਾਂ ਖੈਰ ਕੁੜੇ ਮੇਰਾ ਜੀ ਨਹੀਂ ਓ ਲੱਗਦਾ, ਬਾਕੀ ਤਾਂ ਖੈਰ ਕੁੜੇ ਨੀ ਮੇਰਾ ਜੀ ਨਹੀਂ ਓ ਲੱਗਦਾ। Thank you.
ਬਹੁਤ ਸੋਹਣੀ ਆਵਾਜ਼ ਬਾਈ ਦੀ। ਤਾਂ ਬਿਲਕੁਲ ਕਮੈਂਟ ਜ਼ਰੂਰ ਕਰਿਓ ਤੁਸੀਂ, ਮੈਂ ਕਮੈਂਟ ਪੜ੍ਹ ਵੀ ਰਿਹਾ, ਦੱਸ ਦਿਓ। ਦੇਖਣਾ ਚਾਹਾਂਗੇ ਕਿ ਕਿੱਥੋਂ ਕਿੱਥੋਂ ਜਿਹੜਾ ਹੈਗਾ ਤੁਸੀਂ ਸਾਡੇ ਨਾਲ ਜੁੜੇ ਹੋ ਔਰ ਕਿਹੜਾ ਗਾਣਾ ਸਿੱਧੂ ਬਾਈ ਦਾ, ਸਿੱਧੂ ਬਾਈ ਮੂਸੇਵਾਲਾ ਦਾ ਕਿਹੜਾ ਕਿਹੜਾ ਗਾਣਾ ਤੁਹਾਨੂੰ ਪਸੰਦ ਹੈ ਔਰ ਕਿਹੜਾ ਗਾਣਾ ਅੱਜ ਤੁਸੀਂ ਸੁਣਨਾ ਚਾਹੁੰਦੇ ਹੋ। ਔਰ ਕਮੈਂਟ ਜ਼ਰੂਰ ਕਰਨਾ ਕਿ ਹਰਮਨ ਦੀ ਆਵਾਜ਼ ਕਿੱਦਾਂ ਦੀ ਲੱਗੀ ਤੁਹਾਨੂੰ। ਔਰ ਹੋਰ ਵੀ ਗਾਣੇ ਹਜੇ ਲਾਈਵ ਜਿਹੜਾ ਹੈਗਾ ਇਹ ਬ੍ਰੌਡਕਾਸਟ ਅਸੀਂ ਖਤਮ ਨਹੀਂ ਕਰਨ ਲੱਗੇ, ਹੋਰ ਵੀ ਅੱਗੇ ਚੱਲੇਗਾ। ਔਰ ਜਿਹੜਾ ਗਾਣਾ ਤੁਸੀਂ ਫਰਮਾਇਸ਼ ਕਰੋਗੇ ਉਹ ਆਪਾਂ ਅੱਜ ਹਰਮਨ ਨੂੰ ਕਹਾਂਗੇ ਕਿ ਸੁਣਾਵੇ, ਜ਼ਰੂਰ ਸੁਣਾਵੇ। ਔਰ ਤੁਸੀਂ ਥੋੜਾ ਜਿਹਾ ਸਾਨੂੰ ਇਹ ਦੱਸੋ ਕਿ ਕਿਹੜਾ ਗਾਣਾ ਤੁਸੀਂ ਜਿਹੜਾ ਹੈਗਾ ਬਾਈ ਸਿੱਧੂ ਮੂਸੇਵਾਲਾ ਜੀ ਦਾ ਸੁਣਨਾ ਪਸੰਦ ਕਰੋਗੇ ਔਰ ਆਵਾਜ਼ ਬਾਈ ਦੀ ਕਿੱਦਾਂ ਲੱਗੀ ਹੈ ਜ਼ਰੂਰ ਸਾਨੂੰ ਜਿਹੜਾ ਹੈਗਾ ਕਮੈਂਟ ਕਰਕੇ ਦੱਸਿਓ ਜੀ। ਤਾਂ good job, great Taneja Sahib, thank you ਜੀ, ਨਾਈਸ, ਗੁੱਡ। 295, 295 ਬਾਈ ਜੀ, 295, 295 ਦੇ ਕਮੈਂਟ ਆਉਂਦੇ। ਹਰਮਨ, ਹੋ ਜੀ ਸ਼ੁਰੂ।
ਹਾਂਜੀ। ਹੋ ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਕਈ ਬਚਾਉਣ ਸੱਭਿਆਚਾਰ ਜੁੱਟ ਗਏ, ਹੋ ਜਣਾ ਖਣਾ ਦਿੰਦਾ ਏ ਵਿਚਾਰ ਉੱਠ ਕੇ, ਇੰਜ ਲੱਗੇ ਰੱਬ ਜਿਵੇਂ ਹੱਥ ਖੜ੍ਹੇ ਕਰ ਗਿਆ। ਪੜ੍ਹਾਂ ਜਦੋਂ ਸੁਬ੍ਹਾ ਅਖਬਾਰ ਉੱਠ ਗਏ, ਚੁੱਪ ਰਹਿ ਪੁੱਤਰਾ ਨੀ ਭੇਤ ਖੋਲ੍ਹੀ ਦੇ। ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ। ਤੂੰ ਜਿਨ੍ਹਾਂ ਦੇ ਜਵਾਕਾਂ ਦੇ ਨਾਲ ਜਾਣ ਤੇ ਸਕੀਮ ਆ, ਰਾਖੇ ਬਣੇ ਫਿਰਦੇ ਓ ਮਾਂ ਬੋਲੀ ਦੇ। ਝੂਠ ਨਹੀਂ ਉਹ ਇੱਥੋਂ ਦੇ ਫੈਕਟ ਇਹ ਵੀ ਨੇ, ਸੱਚ ਬੰਦਾ ਉਹਨਾਂ ਦੇ ਸਮਾਜ ਸੇਵੀ ਨੇ। ਸੱਚ ਵਾਲਾ ਮਾਲਾ ਪਾ ਜੋ ਲੋਕ ਲੁੱਟਦੇ, ਸਜ਼ਾ ਇਹਨਾਂ ਨੂੰ ਵੀ ਛੇਤੀ ਲੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਹੋ ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਇੱਕ ਹਰਮਨ, ਇੱਥੇ ਰਿਕੁਐਸਟ ਕਰ ਦੇਣਾ, ਜਿਹੜਾ ਗਾਣਾ ਹੈਗਾ ਬਾਪੂ, ਇੱਕ ਵਾਰ।
ਤੂੰ ਮੈਨੂੰ ਗੱਭਰੂ ਕਰਦੇ ਕਰਦੇ ਨੂੰ ਤੈਨੂੰ ਆਏ ਨੇ, ਮੁੱਲ ਮੋੜਨਾ ਚਾਹੁੰਨਾ ਤੇਰਿਆਂ ਟੌਲਿਆਂ ਦਾ। ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਐ, ਹੁਣ ਬੋਝ ਤੂੰ ਮੈਨੂੰ ਦੇ ਦੇ ਤੇਰਿਆਂ ਰੌਲਿਆਂ ਦਾ। ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿੱਚਰਾਂ ਕਰਦੇ ਸੀ, ਉਹ ਪਰਬਤ ਵਾਂਗੂ ਛਾਤੀ ਤਾਣ ਖਲੋ ਗਿਆ ਐ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੋ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੋ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ।
ਤੁਸੀਂ ਦੇਖ ਲਓ, ਤੁਸੀਂ ਹੋਰ ਜਿਹੜਾ ਤੁਹਾਡਾ ਫੇਵਰੇਟ ਕਿਹੜਾ ਹੈਗਾ? ਨਹੀਂ ਨਹੀਂ, ਫੇਵਰੇਟ ਜਿਹੜਾ ਫੇਵਰੇਟ ਹੈਗਾ ਸਾਨੂੰ।
ਫੇਵਰੇਟ ਸਾਰੇ ਫੇਵਰੇਟ ਨੇ ਸਿੱਧੂ ਬਾਈ ਦੇ। ਹੋ ਅਨਲਿਮਟਿਡ ਚੱਲਦੇ ਆ ਵੈਰ ਨੀ, ਲਿਮਟਿਡ ਅਕਾਊਂਟ ਨੇ ਬਰਥ ਦੇ। ਮੈਂ ਦੁਨੀਆ ਦੇ ਆਪੋਜ਼ਿਟ ਚੱਲਦਾ ਤੇ ਪੈਰਲਲ ਚੱਲਦਾ ਆ ਡੈਥ ਦੇ। ਕਈਆਂ ਦੇ ਤਾਂ ਦਿਲਾਂ ਵਿੱਚ ਰਹਿਣਾ ਆ, ਹਾਉ ਕਈਆਂ ਦੇ ਤਾਂ ਸਮਝੋ ਵੀ ਬਾਹਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ, ਤੇ ਲੈਜੜਾਂ ਚ ਆਉਂਦਾ ਤੇਰਾ ਯਾਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ, ਤੇ ਲੈਜੜਾਂ ਚ ਆਉਂਦਾ ਤੇਰਾ ਯਾਰ ਨੀ। ਹੋ ਸਾਡੇ ਹੁੰਦਿਆਂ ਤਾਂ ਸਾਹ ਵੀ ਨਹੀਂ ਕੱਢਦੇ, ਹੀਰੋ ਬਣ ਗਿਆ ਮੇਰੀ ਐਬਸੈਂਸ ਤੇ। ਪੰਪਾਂ ਵਿੱਚ ਆ ਕੇ ਸਾਲੇ ਉੱਡਦੇ, ਮੈਂ ਪੰਪ ਐਕਸ਼ਨ ਚੜ੍ਹਾਈ ਤਾਂ ਲਾਇਸੈਂਸ ਤੇ। ਜੇ ਪੈਂਦੀਆਂ ਨੇ ਧੋਖੇ ਦਾ ਕੋਈ ਚਾਂਸ ਨਹੀਂ ਆ, ਹੋ ਜੱਟ ਦੀ ਮਸ਼ੂਕ ਕੋਈ ਡਾਰ ਨੀ। ਯੰਗਾਂ ਵਿੱਚ ਏਜ ਆਉਂਦੀ ਮਿੱਠੀਏ, ਤੇ ਲੈ ਜਿਹੜਾ ਚ ਆਉਂਦਾ ਤੇਰਾ ਯਾਰ ਨੀ। ਯੰਗਾ ਵਿੱਚ ਏ ਜਿਉਂਦੀ ਮਿੱਠੀਏ, ਤੇ ਲੈ ਜਿਹੜਾ ਚ ਆਉਂਦਾ ਤੇਰਾ ਯਾਰ ਨੀ।
ਬਿਲਕੁਲ, ਤਾਂ ਕਮੈਂਟ, ਲਾਈਕ, ਸ਼ੇਅਰ ਜਿਹੜਾ ਹੈਗਾ ਉਹ ਜ਼ਰੂਰ ਕਰ ਦੇਣਾ। ਬਾਈ ਹਰਮਨ ਕੰਬੋਜ। ਹਰਮਨ, ਦੱਸਦੇ ਆ ਤੁਹਾਨੂੰ ਕਿ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ। ਹਰਮਨ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ?
ਮੈਂ ਜੀ ਝੋਗਨੋਦ ਸਿੰਘ ਖਾਈ ਫੇਮੇ, ਮਤਲਬ ਆਪਾਂ ਨੂੰ ਫਿਰੋਜ਼ਪੁਰ ਸ਼ਹਿਰ 'ਚ ਹੀ ਆ। ਮਤਲਬ ਫਿਰੋਜ਼ਪੁਰ ਸ਼ਹਿਰ ਆਪਣਾ ਖਾਸ ਨਹੀਂ ਹੈਗਾ, ਫਿਰੋਜ਼ਪੁਰ ਸ਼ਹਿਰ ਤੋਂ ਜਿਵੇਂ 10 ਕਿਲੋਮੀਟਰ ਆਪਣਾ ਦੂਰ ਆ ਪਿੰਡ ਝੋਗਨੋਦ ਸਿੰਘ ਆ ਜੀ ਪਿੰਡ। ਤੇ
ਹਰਮਨ, ਕਿੰਨਾ ਚਿਰ ਹੋ ਗਿਆ ਤੁਹਾਨੂੰ ਗੀਤ ਗਾਉਂਦਿਆਂ ਨੂੰ ਜਾਂ ਇਸ ਫੀਲਡ ਦੇ ਵਿੱਚ?
ਦੇਖੋ ਜੀ, ਸ਼ੌਂਕ ਤਾਂ ਮੈਨੂੰ ਵੈਸੇ ਬਚਪਨ ਤੋਂ ਹੀ ਆ। ਬਾਕੀ ਕਈ ਵਾਰੀ ਚਲੋ ਹਾਲਾਤ ਇੱਦਾਂ ਦੇ ਹੋ ਜਾਂਦੇ ਵੀ ਕੋਈ ਬਾਂਹ ਫੜਨ ਵਾਲੇ ਹੁੰਦਾ ਜਾਂ ਹੈ ਨਾ, ਕਈ ਵਾਰੀ ਪੈਸੇ ਦੀ ਤੰਗੀ ਹੁੰਦੀ ਹੈ ਨਾ। ਅਤੇ ਬਾਕੀ ਹੁਣ ਆਪਾਂ ਨੂੰ ਜਿਵੇਂ ਹੁਣ ਜੋ ਕਿ ਇੰਸਟਾ 'ਤੇ ਮੇਰੀ ਗਰੋ ਹੋਈ ਆ, 4 ਕੁ ਮਹੀਨੇ ਹੋ ਗਏ ਆ ਇੰਸਟਾ 'ਤੇ ਗਰੋ ਹੋਣ ਲੱਗੀ ਆ ਹੈ ਨਾ। ਅਤੇ ਹੁਣ ਮੈਨੂੰ ਕਿਉਂਕਿ ਜ਼ਿਆਦਾ ਸ਼ੌਂਕ, ਕਿਉਂਕਿ ਲੋਕਾਂ ਤੋਂ ਹੀ ਮੈਨੂੰ ਹੌਸਲਾ ਮਿਲਦਾ, ਲੋਕ ਜਦੋਂ ਪਸੰਦ ਕਰਦੇ ਆ ਹੈ ਨਾ, ਉਦੋਂ ਆਪ ਨੂੰ ਹੌਸਲਾ ਹੁੰਦਾ। ਅਤੇ ਮੈਨੂੰ 5 ਮਹੀਨੇ ਹੋ ਗਏ ਸਿੱਖਦੇ ਵੈਸੇ, ਅਤੇ ਬਸ ਸਿੱਖ ਰਿਹਾ, ਚਲੋ ਮਾਲਕ ਦੀ ਮਿਹਰ ਹੋ ਜੇ ਤਾਂ ਵਧੀਆ।
ਅੱਛਾ, ਜਦੋਂ ਤੁਸੀਂ ਮੂਸੇ ਪਿੰਡ ਜਾ ਕੇ ਹੁਣ ਪਿੱਛੇ ਜੇ ਬਾਪੂ ਬਲਕੌਰ ਸਿੰਘ ਉਹਨਾਂ ਦੇ ਨਾਲ ਤੁਸੀਂ ਇੱਕ ਖੜੇ ਇੱਕ ਗੀਤ ਗਾ ਰਹੇ ਸੀ, ਉਹ ਬਹੁਤ ਵਾਇਰਲ ਹੋਇਆ, ਉਹ ਉੱਥੇ ਜਾਣ ਦਾ ਸਬੱਬ ਕਿਵੇਂ ਬਣਿਆ?
ਉੱਥੇ ਬਸ ਜੀ ਜਿਵੇਂ ਪਾਪਾ ਘਰੇ ਸੀਗੇ, ਕਿਉਂਕਿ ਪਾਪਾ ਦਾ ਮੇਰੇ ਦਾ ਐਂਕਰਿੰਗ ਦਾ ਕੰਮ ਆ, ਠੀਕ ਆ, ਉਹਨਾਂ ਨੇ ਜਾਣਾ ਹੁੰਦਾ ਕਿਉਂਕਿ ਹੁਣ ਉਹਨਾਂ ਦੇ ਸ਼ੋਅ ਹੁੰਦੇ। ਇੱਕ ਦਿਨ ਮੈਂ ਵੀ ਫ੍ਰੀ ਸੀਗਾ, ਮਤਲਬ ਛੁੱਟੀ ਸੀ ਮੈਨੂੰ ਵੀ ਸਕੂਲ ਤੋਂ, ਅਤੇ ਉੱਠਿਆ ਅਤੇ ਇੱਕਦਮ ਹੀ ਵਿਚਾਰ ਜਿਹੇ ਬਣ ਗਏ। ਮਤਲਬ ਪਾਪਾ ਨੇ ਕਿਹਾ ਵੀ ਆਪਾਂ ਵੀ ਉੱਥੇ ਚੱਲ ਕੇ ਦੇਖਦੇ ਹਾਂ। ਸਾਨੂੰ ਵੈਸੇ ਪਤਾ ਨਹੀਂ ਸੀ ਵੀ ਉਹ ਘਰੇ ਹੋਣਗੇ ਜਾਂ ਨਹੀਂ। ਫਿਰ ਉਹਨਾਂ ਸਾਰਾ ਪਤਾ ਕੀਤਾ, ਮਤਲਬ ਆਪਣੇ ਫਰੈਂਡਸ ਤੋਂ ਉਹਨਾਂ ਨੇ ਪੁੱਛਿਆ ਅਤੇ ਪਤਾ ਲੱਗਾ ਵੀ ਉਹ ਸੰਡੇ ਹੀ ਘਰੇ ਹੁੰਦੇ ਆ। ਫਿਰ ਅਸੀਂ ਪਲੈਨ ਬਣਾਇਆ, ਫਿਰ ਉਵੇਂ ਹੀ ਘਰੋਂ, ਮਤਲਬ ਛੁੱਟੀ ਸੀਗੀ, ਘਰੋਂ ਉਵੇਂ ਹੀ ਤੁਰੇ 9 ਵਜੇ, ਫਿਰ ਉੱਥੇ ਪਹੁੰਚ ਗਏ 12 ਕੁ ਵਜੇ। ਅਤੇ ਉਹਨਾਂ ਦੀ ਟਾਈਮਿੰਗ ਹੁੰਦੀ ਸੀ ਕੋਈ 10 ਤੋਂ 12 ਸ਼ਾਇਦ। ਮਤਲਬ ਜਦੋਂ ਅਸੀਂ ਗਏ ਸੀ ਉਦੋਂ ਚਲੇ ਗਏ ਸੀ ਘਰੇ, ਮਤਲਬ ਉਹਨਾਂ ਦਾ ਕੋਈ ਨਾ ਪਿੰਡ ਪਾਠ ਸੀਗਾ ਅਤੇ ਉੱਥੇ ਚਲੇ ਗਏ ਸੀ। ਸਾਢੇ ਕੁ ਬਾਰਾਂ ਅਸੀਂ ਅੱਧਾ ਘੰਟਾ ਹੀ ਲੇਟ ਹੋ ਗਏ। ਫਿਰ ਥੋੜ੍ਹੀ ਦੇਰ ਬਾਅਦ ਮਤਲਬ ਉਹ ਅਸੀਂ ਥੋੜ੍ਹਾ ਚਿਰ ਮੈਂ ਪਾਪਾ ਕਹਿੰਦੇ ਵੀ ਚਲੋ ਹੁਣ ਚੱਲਦੇ ਆਪਾਂ, ਵੀ ਨਹੀਂ ਆਉਣਾ। ਸਾਰੇ ਮਤਲਬ ਉੱਥੇ ਜਿੰਨੇ ਵੀ ਪੁਲਿਸ ਵਾਲੇ ਸੀ, ਮਤਲਬ ਸਾਰੇ ਕਹਿੰਦੇ ਸੀ ਵੀ ਨਹੀਂ, ਮਤਲਬ ਹੁਣ ਨਹੀਂ ਉਹਨਾਂ ਨੇ ਆਉਣਾ। ਫਿਰ ਅਸੀਂ ਸਾਰਿਆਂ ਤੋਂ ਪੁੱਛ ਪੁੱਛ ਕੇ ਅਤੇ ਪਾਪਾ ਕਹਿੰਦੇ ਵੀ ਚੱਲੀਏ। ਮੈਂ ਕਿਹਾ ਨਹੀਂ, ਵੀ ਥੋੜ੍ਹੀ ਦੇਰ ਵੇਟ ਕਰ ਲੈਂਦੇ, ਸ਼ਾਇਦ ਆ ਜਾਣ। ਫਿਰ ਅਸੀਂ ਮਤਲਬ 2:30 ਵਜੇ ਉਹ ਆ ਗਏ ਸੀਗੇ। ਫਿਰ 2:30 ਵਜੇ ਮਤਲਬ ਉਹ ਜਦੋਂ ਆਏ ਇੱਧਰ, ਸਭ ਵਾਧੂ, ਮਤਲਬ ਇਕੱਠ ਵਾਧੂ ਹੋ ਗਿਆ। ਫਿਰ ਮੈਂ ਉਹਨਾਂ ਨੂੰ ਆਪ ਹੀ ਕਿਹਾ, ਮੈਂ ਕਿਹਾ ਵੀ ਮੈਂ ਸੌਂਗ ਗਾਉਣਾ, ਅਤੇ ਕਹਿੰਦੇ ਕੋਈ ਗੱਲ ਨਹੀਂ। ਮਤਲਬ ਬਹੁਤ ਵਧੀਆ ਸੁਭਾਅ, ਮਤਲਬ ਮੈਂ ਕਹਿੰਦਾ ਵੀ ਜਿਵੇਂ ਮੂਸੇ ਵਾਲੇ ਦਾ ਸੀ ਨਾ, ਮਤਲਬ ਮੂਸੇ ਵਾਲੇ ਨਾਲ ਵੀ ਦਿਲੋਂ ਪਿਆਰ ਆ, ਜਿਵੇਂ ਮੂਸੇ ਵਾਲੇ ਦਾ ਆਪਣਾ ਮਤਲਬ ਬਹੁਤ ਵਧੀਆ ਸੀ ਬੰਦਾ, ਸੇਮ ਉਹਦੇ ਡੈਡੀ ਬਿਲਕੁਲ ਉਹਨਾਂ ਦੇ। ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਬਾਕੀ ਚਲੋ ਉਹਨਾਂ ਨੇ ਕਿਹਾ ਵੀ ਵੀ ਬਹੁਤ ਵਧੀਆ ਗਾਉਣਾ ਤੂੰ, ਇਹ ਗੱਲ ਨਹੀਂ ਕਈ ਹੁੰਦੇ ਨੇ ਵੀ ਕਹਿ ਦੇਣ ਤੈਨੂੰ ਗਾਉਣਾ ਨਹੀਂ ਆਉਂਦਾ। ਚਲੋ ਆਪਦੇ ਤੋਂ ਬਹੁਤ ਗਲਤੀਆਂ ਹੁੰਦੀਆਂ, ਕਿਉਂਕਿ ਹਾਲੇ ਇੰਨੀ ਮਿਹਨਤ ਨਹੀਂ ਹੈਗੀ, ਮੈਂ ਆਪ ਵੀ ਕਹਿੰਦਾ, ਕਿਉਂਕਿ ਹਾਲੇ ਮੈਂ ਮਿਹਨਤ ਲਾ ਰਿਹਾ। ਅਤੇ ਬਾਕੀ ਬਹੁਤ ਉਹਨਾਂ ਨੇ ਪ੍ਰੇਸ ਕੀਤੀ, ਮਤਲਬ ਬਹੁਤ ਚੰਗਾ ਲੱਗਾ ਉੱਥੇ ਜਾ ਕੇ ਜੀ।
ਸਾਡੇ ਵੱਲੋਂ ਵੀ ਬੈਸਟ ਆਫ ਲੱਕ ਹੈ ਤੁਹਾਨੂੰ। ਔਰ ਜਾਂਦੇ ਜਾਂਦੇ ਲਾਸਟ ਇੱਕ Song ਹੋਰ, ਕਿਉਂਕਿ ਪਰਸਨਲੀ ਸਾਡੇ ਇਸ ਬ੍ਰੌਡਕਾਸਟ ਨੂੰ ਲੋਕੀ ਵੀ ਪਸੰਦ ਕਰ ਰਹੇ ਆ ਔਰ ਮੈਂ ਖੁਦ ਪਰਸਨਲੀ ਮੂਸੇਵਾਲਾ ਜੀ ਦਾ ਬਹੁਤ ਵੱਡਾ ਫੈਨ ਹੈਗਾ ਤੇ ਮੇਰਾ ਤਾਂ ਬੇਬੀ ਵੀ ਮੂਸੇਵਾਲਾ ਹੀ ਸੁਣਦਾ, ਅਸੀਂ ਸਾਰੇ ਮੂਸੇਵਾਲਾ ਹੀ ਸੁਣਦੇ। ਤਾਂ ਇੱਕ ਰਿਕੁਐਸਟ ਕਰਾਂਗਾ ਕਿ ਇੱਕ ਲਾਸਟ।
ਹਾਂਜੀ ਹਾਂਜੀ, ਸੈਡ ਵੀ ਸੁਣਾਤਾ, ਚੱਕਵਾਂ ਵੀ ਸੁਣਾਤਾ, ਹੁਣ ਰੋਮਾਂਟਿਕ ਸੁਣਾ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ।
ਹੋ ਮੈਂ ਖਾਬ ਜੋ ਸਜਾਏ ਸਦਾ ਤੈਨੂੰ ਦੇਖਿਆ, ਵੇ ਮੈਂ ਇਸ਼ਕੇ ਦੀ ਭੱਠੀ ਵਿੱਚ ਦਿਲ ਸੇਕਿਆ। ਸਭ ਜਾਣ ਕੇ ਨਾ ਬਣ ਅਣਜਾਣ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣ ਦੀ ਨਾ ਕਰ ਲੈ ਕੇ ਜਾਨ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਹਰ ਸਾਹ ਦੇ ਨਾਲ ਚੰਨਾ ਤੇਰੀ ਸੁੱਖ ਮੰਗਦੀ, ਹਰ ਵੇਲੇ ਤੇਰਾ ਅੱਖਾਂ ਸਾਹਮਣੇ ਮੁਖ ਮੰਗਦੀ। ਇਸ ਦੁਨੀਆ ਤੇ ਮੇਰੀ ਤੂੰ ਪਹਿਚਾਨ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣ ਦੀ ਨਾ ਕਰ ਲੈ ਕੇ ਜਾਨ ਸੋਹਣਿਆ। ਹੋ ਸਦਾ ਮੰਨੀਆਂ ਨੇ ਤੇਰੀਆਂ ਮੈਂ ਗੱਲਾਂ ਬੜੀਆਂ, ਨਾਲੇ ਕਰਦਾ ਪਿਆਰ ਨਾਲੇ ਕਰੇ ਅੜੀਆਂ। ਸਿੱਧੂ ਤੇਰੇ ਉੱਤੇ ਰੱਬ ਜਿੱਡਾ ਮਾਣ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣ ਦੀ ਨਾ ਕਰ ਲੈ ਕੇ ਜਾਨ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਹੋ ਦਿਲ ਚੋਂ ਤੂੰ ਕੱਢਦੀ ਜੇ ਨਾ, ਹੱਥ ਫੜ ਕੇ ਛੱਡਦੀ ਜੇ ਨਾ, ਤੈਨੂੰ ਸੀ ਸੁਣਦੇ ਰਹਿਣਾ, ਸਿੱਧੂ ਨੇ ਲਿਖਣਾ ਨਹੀਂ ਸੀ। ਸੁਣ ਕੇ ਕਦੇ ਢੋਲੀ ਨਾ ਤੂੰ, ਸੁਣ ਕੇ ਕਦੇ ਢੋਲੀ ਨਾ ਤੂੰ, ਹੰਝੂ ਏ ਖਾਰੇ ਨੀ। ਮਿੱਤਰਾਂ ਨੇ ਟੁੱਟਦੇ ਦੇਖੇ ਅਰਸ਼ਾਂ ਤੋਂ ਤਾਰੇ ਨੀ, ਮਿੱਤਰਾਂ ਨੇ ਟੁੱਟਦੇ ਦੇਖੇ ਅਰਸ਼ਾਂ ਤੋਂ ਤਾਰੇ ਨੀ, ਮਿੱਤਰਾਂ ਨੇ ਟੁੱਟਦੇ ਦੇਖੇ।
ਆਹ ਵਾਲਾ ਜਿਹੜਾ ਉਹਨਾਂ ਦਾ ਨਿਊ ਆਇਆ ਸੀਗਾ, ਉਹ ਮੈਂ ਗਾ ਦਿੰਦਾ, ਵਾਚ ਆਊਟ। ਹੋ ਪਾ ਕੇ ਪੋਸਟਰ ਜਾਂ ਨਾਰੇ ਹੋਣਾ ਐਵੇਂ ਉਡੀਕਾਂ ਤੇ, ਹਰ ਚੜ੍ਹਦੇ ਮਹੀਨੇ ਮਿਲੂਗਾ ਕੋਟ ਤਰੀਕਾਂ ਤੇ। ਹੋ ਜਿੱਥੇ ਚਿੱਤ ਕੀਤਾ ਉੱਥੇ ਆ ਕੇ ਜਦ ਵੀ ਟੱਕਰ ਲਿਓ, ਜਿੱਥੇ ਜਾਣਾ ਆਉਣਾ ਕਿਸੇ ਕੋਲੋਂ ਕੋਈ ਪਰਦਾ ਨਹੀਂ। ਹੋ ਕੇ ਤਕੜੇ ਰਹੋ ਐਲਾਨ ਆ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥੇ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥੇ ਆ ਗਏ ਤਾਂ ਮੈਂ ਛੱਡਦਾ ਨਹੀਂ।
ਤਾਂ ਬਿਲਕੁਲ ਹਰਮਨ ਦੇ ਨਾਲ ਅਸੀਂ ਤੁਹਾਨੂੰ ਮਿਲਾਇਆ। ਹਰਮਨ ਜੋ ਹਜੇ ਗੀਤ ਸੰਗੀਤ ਜਿਹੜਾ ਹੈਗਾ ਇਸ ਦੀ ਟ੍ਰੇਨਿੰਗ ਲੈ ਰਹੇ ਆ, ਪਰ ਮੁੰਡੇ ਦੀ ਆਵਾਜ਼ ਜਿਹੜੀ ਹੈ ਉਹ ਜਮਾ ਬਾਈ ਸਿੱਧੂ ਦੀ ਯਾਦ ਦਵਾਉਂਦੀ ਹੈ, ਝਲਕ ਜਿਹੜੀ ਹੈ ਆਵਾਜ਼ ਦੀ ਉਹਨਾਂ ਦੀ ਪੈਂਦੀ ਹੈ। ਤਾਂ ਮੈਂ ਜਦ ਬੀਤੇ ਦਿਨੀ ਸੁਣਿਆ ਬਾਈ ਹੁਣਾਂ ਨੂੰ ਤੇ ਉਸ ਤੋਂ ਬਾਅਦ ਮੈਨੂੰ ਬਹੁਤ ਪਰਸਨਲੀ ਜਿਹੜਾ ਬਹੁਤ ਵਧੀਆ ਲੱਗਾ, ਤੇ ਮੈਂ ਅੱਜ ਰਿਕੁਐਸਟ ਕੀਤੀ ਹਰਮਨ ਨੂੰ। ਹਰਮਨ ਅੱਜ ਇਸ ਏਰੀਏ ਦੇ ਵਿੱਚ ਹੀ ਆਇਆ ਸੀ, ਤਾਂ ਮੈਂ ਕਿਹਾ ਬਾਈ ਇੱਕ ਵਾਰ ਜ਼ਰੂਰ ਆਈ, ਆਪਾਂ ਇੱਕ ਲਾਈਵ ਕਰਾਂਗੇ, ਤਾਂ ਦਰਸ਼ਕਾਂ ਦੀ ਵੀ ਰਾਏ ਲਾਂਗੇ ਕਿ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਆਵਾਜ਼, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਬਾਈ ਦੀ ਜਿਹੜੀ ਹੈ ਵੀਡੀਓ ਵਾਇਰਲ ਹੋ ਰਹੀ ਹੈ। ਔਰ I hope ਪਰਮਾਤਮਾ ਕਰੇ ਆਉਣ ਵਾਲਾ ਬਾਈ ਸਟਾਰ ਹੋਵੇ, ਸ਼ਾਇਦ ਉਦੋਂ ਬਾਈ ਸਾਨੂੰ ਪਛਾਣੇ ਜਾਂ ਨਾ ਪਛਾਣੇ, ਪਰ ਅੱਜ ਜਿਹੜਾ ਹੈਗਾ ਅੱਜ ਅਸੀਂ ਜ਼ਰੂਰ ਤੁਹਾਡੇ ਰੂਬਰੂ ਕੀਤਾ। ਔਰ ਕਮੈਂਟ ਜ਼ਰੂਰ ਕਰਨਾ, ਔਰ ਇੱਕ ਗੱਲ ਰਿਕੁਐਸਟ ਹੈ, ਜਿਹੜੇ ਬਾਈ ਸਿੱਧੂ ਨੂੰ ਪਿਆਰ ਕਰਨ ਵਾਲੇ ਪਲੀਜ਼ ਇਸ ਨੂੰ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਸ ਨੌਜਵਾਨ ਦੀ ਮਿਹਨਤ ਹੈ, ਇਸ ਨੌਜਵਾਨ ਦੀ ਕੜੀ ਇਸ ਦੇ ਪਿੱਛੇ ਤਪੱਸਿਆ ਹੈਗੀ ਹੈ ਇੱਥੋਂ ਤਾਈਂ ਪਹੁੰਚਣ ਦੇ ਲਈ। ਅੱਗੇ ਵੀ ਜਿਹੜਾ ਹੈਗਾ ਬੱਚੇ ਨੂੰ ਜਿਹੜਾ ਹੈਗਾ ਇਸ ਦੇ ਨਾਲ ਉਤਸ਼ਾਹ ਮਿਲਦਾ, ਬੱਚੇ ਨੂੰ ਜਿਹੜਾ ਹੌਸਲੇ ਅਫਜ਼ਾਈ ਹੁੰਦੀ ਹੈ ਬੱਚੇ ਦੀ, ਜੇਕਰ ਅਸੀਂ ਇਸ ਨੂੰ ਸ਼ੇਅਰ ਕਰਾਂਗੇ। ਅਸੀਂ ਸਿਰਫ ਸ਼ੇਅਰ ਕਰਨਾ, ਹੋਰ ਕੁਝ ਨਹੀਂ। ਤਾਂ ਇਸ ਦੇ ਨਾਲ ਇਸ ਬੱਚੇ ਨੂੰ ਬਹੁਤ ਵੱਡੀ ਹੱਲਾਸ਼ੇਰੀ ਮਿਲੇਗੀ ਔਰ ਸ਼ਾਇਦ ਉਹ ਮਹਰੂਮ ਆਵਾਜ਼ ਉਹ ਜਿਹੜੀ ਸਾਡੇ ਤੋਂ ਅੱਜ ਦੂਰ ਹੋ ਚੁੱਕੀ ਹੈ, ਤਾਂ ਉਹ ਤਾਂ ਨਹੀਂ, ਪਰ ਅਸੀਂ ਕਿਤੇ ਨਾ ਕਿਤੇ ਉਸ ਦੀ ਝਲਕ ਜਿਹੜੀ ਹੈ ਉਹ ਜ਼ਰੂਰ ਜਿਹੜੀ ਹੈ ਇਹਨਾਂ ਦੇ ਰਾਹੀਂ ਅੱਜ ਦੇਖੀ ਹੈ। ਪਰਸਨਲੀ ਮੈਨੂੰ ਤਾਂ ਬਹੁਤ ਚੰਗਾ ਲੱਗਾ, ਤੁਹਾਨੂੰ ਕਿੱਦਾਂ ਲੱਗਾ ਇਹ ਕਮੈਂਟ ਜ਼ਰੂਰ ਕਰਨਾ। ਤਾਂ ਲਾਸਟ ਬਾਈ ਹਰਮਨ ਨੂੰ ਬਾਈ ਕੀ ਰਿਕੁਐਸਟ ਕਰਨਾ ਚਾਹੋਗੇ?
ਹਾਂਜੀ, ਬਸ ਇਹੋ ਕਹਿਣਾ ਜੀ ਵੀ ਇੰਸਟਾਗ੍ਰਾਮ 'ਤੇ ਹੀ, ਚਲੋ ਇੰਸਟਾਗ੍ਰਾਮ 'ਤੇ ਮੈਨੂੰ ਥੋੜ੍ਹਾ ਜਿਹਾ ਲੋਕਾਂ ਵੱਲੋਂ ਹੌਸਲਾ ਮਿਲਿਆ, ਮਤਲਬ ਉੱਥੋਂ ਹੀ ਮੇਰਾ ਥੋੜ੍ਹੇ ਵੀਡੀਓਸ ਵਾਇਰਲ ਹੋਈਆਂ ਹੈ ਨਾ, ਅਤੇ ਉਹਨਾਂ ਨੂੰ ਦੇਖ ਕੇ ਮੈਂ ਥੋੜ੍ਹਾ ਜਿਹਾ ਕੰਮ ਚੱਕਿਆ, ਮਿਹਨਤ ਲਾਈ ਹੈ ਨਾ, ਹੁਣ ਚਲੋ ਇੱਥੋਂ ਤੱਕ ਆ ਗਏ ਹਾਂ। ਚਲੋ ਬਹੁਤ ਵਧੀਆ ਲੱਗਦਾ ਹੈ ਨਾ ਵੀ ਲੋਕ ਸਾਰੇ ਸਾਥ ਦਿੰਦੇ, ਜਦੋਂ ਸਾਥ ਦਿੰਦੇ ਯਾਰ ਉਦੋਂ ਹੀ ਮਤਲਬ ਆਪ ਨੂੰ ਵੀ ਹੌਸਲਾ ਹੁੰਦਾ, ਲੋਕ ਚੰਗੇ ਚੰਗੇ ਕਮੈਂਟ ਕਰਦੇ, ਚਲੋ ਕਈ ਹੁੰਦੇ ਵਿੱਚ ਮਾੜੇ, ਚਲੋ ਲੋਕਾਂ ਦਾ ਤਾਂ ਚਲੋ ਹੁਣ ਜਿਹੜੇ ਚੰਗੇ ਆ ਉਹਨਾਂ ਨੂੰ ਹੀ ਆਪਾਂ ਕਹਿੰਦੇ ਹਾਂ।
ਹਾਂ ਜੀ, ਮਾੜਿਆਂ ਨਾਲ ਹੀ ਚੜ੍ਹਾਈ ਹੈ ਜੀ। ਜਿੰਨੇ ਜਿੰਨੇ ਲੋਕ ਆਪਾਂ ਨੂੰ ਮਾੜਾ ਕਹਿਣਗੇ, ਓਨੇ ਦੂਸਰੇ ਆ ਜਿਹੜੇ ਆਪਾਂ ਨੂੰ ਚੰਗਾ ਸਮਝਣਗੇ, ਆਪੇ ਉਹ ਆਪਣੇ ਵੱਲ ਹੀ ਆਉਣਗੇ, ਠੀਕ ਆ। ਤੇ ਬਾਕੀ ਇਹੋ ਹੀ ਕਹਿਣਾ, ਇੰਸਟਾਗ੍ਰਾਮ ਤੇ ਆਈਡੀ ਹੈਗੀ ਆ ਹਰਮਨ ਕੰਬੋਜ 449, ਤੇ ਬਾਕੀ ਉੱਥੇ ਵੀ ਬਹੁਤ ਵੀਡੀਓਜ਼ ਨੇ ਮੇਰੀਆਂ, ਰੀਲਾਂ, ਰੋਜ਼ ਦੀ ਰੀਲ ਇੱਕ ਆਉਂਦੀ ਆ, ਤੇ ਉੱਥੇ ਆਪਣਾ ਸਪੋਰਟ ਕੀਤੀ ਰੱਖੋ, ਬਸ ਉੱਥੇ ਹੀ ਆਪਣੀ ਸਪੋਰਟ ਦੇ ਨਾਲ ਆ ਜੀ। ਹਾਂ ਜੀ।
ਹਾਂ, ਬਿਲਕੁਲ ਬਿਲਕੁਲ, ਨਹੀਂ ਚਲੋ ਠੀਕ ਹੈ।
ਹਾਂ ਜੀ, ਤੇ ਬਸ ਅੰਕਲ ਜੀ ਤੁਹਾਨੂੰ thank you ਕਹਿੰਦੇ ਆ, ਤੁਸੀਂ ਮਤਲਬ ਚਲੋ ਬਾਂਹ ਫੜੀ।
ਜੀਂਦੇ ਜੀਂਦੇ ਰਹੋ, ਜੀਂਦੇ ਰਹੋ, ਜੀਂਦੇ ਰਹੋ।
ਹਾਂਜੀ, ਤੇ ਬਹੁਤ ਧੰਨਵਾਦ ਆ ਜੀ ਤੁਹਾਡਾ।
ਸਿੱਧੂ ਬਾਈ, ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਮੈਂ ਦੱਸਾਂ ਕਿ ਅਸੀਂ ਪੱਤਰਕਾਰ ਹੈਗੇ ਆ ਔਰ ਅਸੀਂ ਪੱਤਰਕਾਰੀ ਦੇ ਵਿੱਚ ਜਿਹੜਾ ਹੈਗਾ ਸਾਡਾ ਗੀਤ ਸੰਗੀਤ ਨਾਲ ਜ਼ਿਆਦਾ ਟੱਚ ਨਹੀਂ ਹੁੰਦਾ। ਤਾਂ ਅਸੀਂ ਪਹਿਲਾਂ ਮੈਂ ਸਿੱਧੂ ਮੂਸੇਵਾਲਾ ਨੂੰ ਜ਼ਿਆਦਾ ਨਹੀਂ ਸੁਣਿਆ ਸੀਗਾ। ਜਿਸ ਦਿਨ ਸਿੱਧੂ ਮੂਸੇਵਾਲਾ ਦੇ ਨਾਲ ਉਹ ਭਾਣਾ ਵਾਪਰਦਾ 29 ਮਈ ਨੂੰ, ਤਾਂ ਉਸ ਦਿਨ ਮੈਂ ਇੱਕ ਵੀਡੀਓ ਸ਼ੂਟ ਕਰ ਰਿਹਾ ਸੀ, ਕੋਈ ਖਬਰ ਸ਼ੂਟ ਕਰ ਰਿਹਾ ਸੀ, ਮੈਨੂੰ ਪਤਾ ਲੱਗਦਾ ਤਾਂ ਮਨ ਨੂੰ ਬੜਾ ਧੱਕਾ ਜਿਹਾ ਲੱਗਦਾ, ਕਿਉਂਕਿ ਦੋ ਚਾਰ ਗਾਣੇ ਜ਼ਰੂਰ ਮੈਂ ਉਹਨਾਂ ਦੇ ਸੁਣੇ ਸੀ। ਉਸ ਤੋਂ ਬਾਅਦ ਜਦ ਗਾਣੇ ਸੁਣੇ ਤਾਂ ਫਿਰ ਪਤਾ ਲੱਗਾ ਕਿ ਸਿੱਧੂ ਮੂਸੇਵਾਲਾ ਕੀ ਚੀਜ਼ ਸੀ। ਤਾਂ ਅੱਜ ਉਹਨਾਂ ਦੇ ਵਰਗਾ ਤਾਂ ਕੋਈ ਨਹੀਂ ਹੋ ਸਕਦਾ, ਪਰ ਕਿਤੇ ਨਾ ਕਿਤੇ ਉਸ ਸ਼ਖਸੀਅਤ ਨੇ ਅੱਜ ਵੀ ਕਈ ਲੋਕਾਂ ਨੂੰ ਜਿਹੜਾ ਹੈਗਾ ਰੋਜ਼ੀ ਦਿੱਤੀ ਹੋਈ ਹੈ। ਉਸ ਸ਼ਖਸੀਅਤ ਨੇ, ਭਾਵੇਂ ਉਹ ਸਾਡੇ ਵਿੱਚ ਨਹੀਂ ਹੈਗੇ, ਪਰ ਉਹਨਾਂ ਨੇ ਫੇਰ ਵੀ ਕਈ ਲੋਕਾਂ ਦੇ ਵਿੱਚ ਅੱਜ ਵੀ ਉਹ ਜਿੰਦਾ ਹੈਗੇ, ਕਈ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਹੈਗੇ। ਉਹਨਾਂ ਨੂੰ ਵੇਖ ਕੇ ਨਵੀਂ ਜਿਹੜੀ ਪੀੜ੍ਹੀ ਹੈ ਉਹਦੇ ਅੰਦਰ ਇੰਸਪੀਰੇਸ਼ਨ ਜਾਗਦੀ ਹੈ, ਉਹ ਪੀੜ੍ਹੀ ਜਿਹੜੀ ਉਹਨਾਂ ਵਰਗਾ ਬਣਨਾ ਚਾਹੁੰਦੀ ਹੈ। ਤਾਂ ਬਹੁਤ ਵੱਡੀ ਗੱਲ ਹੈ, ਸਾਡੇ ਪੰਜਾਬ ਦੀ ਸ਼ਾਨ ਸੀ ਸਿੱਧੂ ਮੂਸੇਵਾਲਾ, ਸਾਡੀ ਟਰਬਨ ਦੀ ਪਹਿਚਾਣ ਸੀ, ਸਾਡੀ ਪੱਗ ਨੂੰ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਕੀ ਹੈ ਪਹਿਚਾਣ ਦਵਾਈ ਸੀ। ਤਾਂ ਬਹੁਤ ਵੱਡੀ ਸ਼ਖਸੀਅਤ ਸੀ, ਸ਼ਾਇਦ ਸਾਡੇ ਕੋਲੇ ਲਫ਼ਜ਼ ਨਹੀਂ ਉਹਨਾਂ ਬਾਰੇ। ਤਾਂ ਇਹ ਨੌਜਵਾਨ ਹਰਮਨ ਕੰਬੋਜ ਇਹ ਵੀ ਜਿਹੜਾ ਉਸ ਰਾਹ ਤੇ ਤੁਰਿਆ, ਤਾਂ ਅਸੀਂ ਵੀ ਆਸ ਕਰਦੇ ਹਾਂ, ਤੁਹਾਡੇ ਤੋਂ ਵੀ ਉਮੀਦ ਕਰਾਂਗੇ ਕਿ ਤੁਸੀਂ ਸ਼ੇਅਰ ਜ਼ਰੂਰ ਕਰੋ। ਬਾਈ ਦੀ ਆਵਾਜ਼ ਚੰਗੀ ਲੱਗੀ ਹੈ ਤੇ ਇਸ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਆਪਾਂ ਵੱਧ ਤੋਂ ਵੱਧ ਹਰਮਨ ਬਾਈ ਦੀ ਸਪੋਰਟ ਕਰਨੀ ਹੈ। ਹਰਮਨ ਕੰਬੋਜ, ਕੀ ਆਈਡੀ ਸੀ?
ਹਰਮਨ ਕੰਬੋਜ 449।
ਹਰਮਨ ਕੰਬੋਜ 449 ਇੰਸਟਾਗ੍ਰਾਮ ਤੇ ਆਈਡੀ ਹੈ, ਉੱਥੇ ਜਾਓ, ਲਾਈਕ, ਕਮੈਂਟ, ਸ਼ੇਅਰ ਕਰੋ ਔਰ ਬਾਈ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।